ਪਿਓ ਪੁੱਤ ਤੋਂ ਪਰਦੇ ਰੱਖਦਾ ਏ, ਪੁੱਤ ਪਿਓ ਤੋਂ ਪਰਦੇ ਰੱਖਦਾ ਏ। ਯਕੀਨ ਰਿਹਾ ਨਾ ਰਤੀ ਜਿੰਨਾ, ਪਿਓ ਪੁੱਤ ਦੇ ਵਿੱਚ ਪੈ ਫਰਕ ਗਿਆ। ਗੱਲ ਛੱਡੋ ਤੀਜੇ ਬੰਦੇ ਦੀ, ਸਕਿਆਂ ਦਾ ਬੇੜਾ ਗਰਕ ਗਿਆ। ਗੱਲ ਛੱਡੋ ਤੀਜੇ ਬੰਦੇ ਦੀ, ਸਕਿਆਂ ਦਾ ਬੇੜਾ ਗਰਕ ਗਿਆ। ਆਪਣਿਆਂ ਤੇ ਹੁੰਦੀਆਂ ਨੇ ਉਮੀਦਾਂ ਦਿਲ ਦੀ ਆਸ ਦੀਆਂ। ਆਪਣਿਆਂ ਨੂੰ ਆਪਣੇ ਡੋਬ ਗਏ, ਗਈਆਂ ਟੁੱਟ ਕੜੀਆਂ ਵਿਸ਼ਵਾਸ ਦੀਆਂ। ਹੁਣ ਤਾਂ ਬਚਣਾ ਔਖਾ ਸਤੀਰ, ਸੋਚ ਦੀ ਸੱਚ ਦਾ ਜਰਕ ਗਿਆ। ਗੱਲ ਛੱਡੋ ਤੀਜੇ ਬੰਦੇ ਦੀ, ਸਕਿਆਂ ਦਾ ਬੇੜਾ ਗਰਕ ਗਿਆ। ਸਭ ਕੁਝ ਕਰਵਾ ਕੇ, ਸਭ ਕੁਝ ਕਰਵਾ ਕੇ ਨਾ ਆਪਣੇ ਮਾਂ ਬਾਪ ਨੂੰ ਧੱਕੇ ਮਾਰਦੇ ਨੇ। ਜ਼ਿੰਦਗੀ ਦੀਆਂ ਰੱਖੀਆਂ ਆਸਾਂ ਦੀ ਬਾਜੀ ਮਾਪੇ ਹਾਰਦੇ ਨੇ। ਕਾਹਦਾ ਜੀਣਾ ਰਹਿ ਗਿਆ ਦੁਨੀਆ ਤੇ, ਹਰ ਪਲ ਬਣ ਬਈ ਨਰਕ ਗਿਆ। ਗੱਲ ਛੱਡੋ ਤੀਜੇ ਬੰਦੇ ਦੀ, ਸਕਿਆਂ ਦਾ ਬੇੜਾ ਗਰਕ ਗਿਆ। ਜਿਹੜਾ ਪੁੱਤ ਪਿਓ ਦੇ ਨਾਲ ਧੋਖਾ ਕਰੇ, ਮੇਰੀ ਆਖੀ ਗੱਲ ਨੂੰ ਯਾਦ ਕਰੂ। ਜੇ ਤੂੰ ਨੀ ਪਿਓ ਦਾ ਬਣ ਸਕਿਆ, ਤੇਰਾ ਪੁੱਤ ਤੈਨੂੰ ਬਰਬਾਦ ਕਰੂ। ਦੌਲਤਪੁਰੀਆ ਜੈਲੀ ਬਈ ਕੱਢ ਸੱਚੀ ਗੱਲ ਦਾ ਅਰਕ ਗਿਆ। ਗੱਲ ਛੱਡੋ ਤੀਜੇ ਬੰਦੇ ਦੀ, ਸਕਿਆਂ ਦਾ ਬੇੜਾ ਗਰਕ ਗਿਆ। ਗੱਲ ਛੱਡੋ ਤੀਜੇ ਬੰਦੇ ਦੀ, ਸਕਿਆਂ ਦਾ ਬੇੜਾ ਗਰਕ ਗਿਆ।